ਸਤਿ ਸ੍ਰੀ ਅਕਾਲ ਜੀ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਨੇ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਰਮਨੀਕ ਸਿੰਘ, ਲੁਧਿਆਣੇ ਤੋਂ, 1984 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ, ਸ਼ਾਰਟ ਟਾਈਮ ਡਾਈਵੋਰਸੀ ਆ ਲੜਕਾ ਇਹ। PGDMA ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਸੌਫਟਵੇਅਰ ਇੰਜੀਨੀਅਰ। ਇਹਨਾਂ ਦਾ ਆਪਣਾ ਹੋਲਸੇਲ ਦਾ ਬਿਜ਼ਨਸ ਆ। ਇਨਕਮ ਕਹਿੰਦੇ ਫਲੈਕਸੀਬਲ ਆ, ਕਦੇ ਵੱਧ ਹੁੰਦੀ ਆ, ਕਦੇ ਘੱਟ ਹੁੰਦੀ ਆ, ਫਿਕਸ ਨਹੀਂ ਹੈਗੀ। ਭੈਣ ਮੈਰਿਡ ਆ, ਮਾਤਾ ਪਿਤਾ ਜੀ ਸੁਰਗਵਾਸ ਹੋ ਗਏ। ਰਿਕੁਆਇਰਮੈਂਟ ਆ ਜੀ ਇਹਨਾਂ ਦੀ, ਪੜ੍ਹੀ ਲਿਖੀ ਲੜਕੀ ਜੋ ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਦੀ ਹੋਵੇ ਦੀ ਜ਼ਰੂਰਤ ਹੈ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਜਸਦੀਪ ਸਿੰਘ, ਜੱਟ ਸਿੱਖ ਲੜਕਾ, ਸਰਦਾਰ ਆ ਜੀ ਲੜਕਾ ਇਹ, ਨਵਾਂ ਸ਼ਹਿਰ, ਵਰਕ ਪਰਮਿਟ ਤੇ ਕੈਨੇਡਾ। 1999 ਡੇਟ ਆਫ ਬਰਥ ਆ, 6 ਫੁੱਟ 2 ਇੰਚ ਕੱਦ ਆ ਬੇਟੇ ਦਾ। BA ਇਹਨਾਂ ਦੀ ਕੁਆਲੀਫਿਕੇਸ਼ਨ ਆ, 8 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਭੈਣ ਮੈਰਿਡ ਆ, ਇਟਲੀ ਵਿਖੇ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਕੈਨੇਡਾ PR, work permit ਤੇ ਹੋਵੇ, ਕੱਦ 5 ਫੁੱਟ 7 ਇੰਚ ਦੇ ਕਰੀਬ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਗਨਦੀਪ ਸਿੰਘ, ਜੱਟ ਸਿੱਖ ਲੜਕਾ, ਸਰਾਉ ਗੋਤ, ਬਾਗੜੀਆਂ, ਨਾਭਾ, district Patiala. 2000 date of birth, 5 foot 7 inch ਕੱਦ ਆ ਬੇਟੇ ਦਾ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਮਾਤਾ ਪਿਤਾ ਦਾ ਇਕੱਲਾ ਬੇਟਾ ਇਹ, 6.5 ਏਕੜ ਇਹਨਾਂ ਕੋਲੇ ਪ੍ਰਾਪਰਟੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਜੱਟ ਸਿੱਖ ਪਰਿਵਾਰ ਦੀ ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਹੋਵੇ, ਜੇ ਤਲਾਕਸ਼ੁਦਾ ਹੋਵੇ ਤਾਂ ਬੱਚਾ ਨਾ ਹੋਵੇ, ਉਮਰ ਕਹਿੰਦੇ 27 ਸਾਲ ਤੋਂ ਘੱਟ ਹੋਵੇ। ਲੜਕੇ ਦੀ ਉਮਰ ਤਕਰੀਬਨ 25 ਕੁ ਸਾਲ ਬਣਦੀ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਪ੍ਰਦੀਪ ਸਿੰਘ, ਜੱਟ ਸਿੱਖ ਲੜਕਾ, ਗਰੇਵਾਲ, Canada citizen, 1987 date of birth, 5 foot 10 inch ਕੱਦ, BCA ਕੀਤੀ ਉਹਨਾਂ ਦੀ ਹੋਈ ਹੈ ਜੀ ਇਹਨਾਂ ਦੀ, diploma in general study ਇੱਕ diploma, diploma in hardware networking ਦੋ ਡਿਪਲੋਮੇ। ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਕੈਨੇਡਾ ਵਿੱਚ ਆਪਣਾ ਰੈਸਟੋਰੈਂਟ ਆ, ਭਰਾ ਮੈਰਿਡ ਆ। ਰਿਕੁਆਇਰਮੈਂਟ ਆ ਜੀ ਇਹਨਾਂ ਦੀ, need well qualified and beautiful girl, prefer PR Canada। ਲੜਕੀ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਹੋਵੇ, ਪੀਆਰ ਕੈਨੇਡਾ ਨੂੰ ਪਹਿਲ ਦਿੱਤਾ ਜਾਵੇਗੀ, ਪਰੰਤੂ ਜੇਕਰ ਇੰਡੀਆ ਤੋਂ ਵੀ ਵਧੀਆ ਰਿਸ਼ਤਾ ਮੈਚ ਕਰਦਾ ਹੋਵੇ, ਜ਼ਰੂਰ ਵਿਚਾਰਿਆ ਜਾਵੇਗਾ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਨਰਿੰਦਰ ਸਿੰਘ ਜੱਟ ਸਿੱਖ ਲੜਕਾ, ਚੌਹਾਨ ਗੋਤ, ਬਾਘਾ ਪੁਰਾਣਾ, ਮੋਗਾ area, citizen Canada, 1997 date of birth ਆ, 6 ਫੁੱਟ ਕੱਦ ਆ ਬੇਟੇ ਦਾ। ਸੌਫਟਵੇਅਰ ਇੰਜੀਨੀਅਰ ਡਿਗਰੀ ਹੋਲਡਰ ਹੈ ਇਹ। ਪ੍ਰਾਈਵੇਟ ਕੰਪਨੀ ਦੇ ਵਿੱਚ ਇਹ ਬਤੌਰ ਸੌਫਟਵੇਅਰ ਇੰਜੀਨੀਅਰ ਜੌਬ ਕਰਦੇ ਨੇ। ਸੈਲਰੀ ਇਹਨਾਂ ਦੀ ਹੈਗੀ ਆ 95K ਪਰ ਈਅਰ, ਮਤਲਬ ਕਿ ਇੰਡੀਅਨ ਕਰੰਸੀ ਦੇ ਮੁਤਾਬਕ 60 ਲੱਖ ਰੁਪਈਆ ਪਰ ਈਅਰ ਇਹਨਾਂ ਦੀ ਇਨਕਮ ਆ। ਦੋ ਭੈਣਾਂ ਨੇ, ਇੱਕ ਮੈਰਿਡ ਆ। ਪਿਤਾ ਜੀ ਇਹਨਾਂ ਦੇ ਰਿਟਾਇਰਡ ਬਿਜ਼ਨਸਮੈਨ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੀ ਕੈਨੇਡਾ ਵਿੱਚ ਕਿਸੇ ਵੀ ਸਟੇਟਸ ਤੇ ਹੋਵੇ, ਜਿਵੇਂ ਕਿ PR, work permit, study ਵੀਜ਼ੇ ਤੇ, ਕਿਸੇ ਤੇ ਵੀ ਕਹਿੰਦੇ ਹੋ ਸਕਦੀ ਆ। ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ, ਜ਼ਿਆਦਾ ਹੋ ਸਕਦਾ। ਇਹ ਕਹਿੰਦੇ ਵਿਆਹ ਅਸੀਂ ਕੈਨੇਡਾ ਵਿੱਚ ਹੀ ਕਰਨਾ ਹੈ। ਜੇਕਰ ਲੜਕੀ ਅਲਬਰਟਾ ਜਾਂ ਕੈਲਗਰੀ ਤੋਂ ਹੋਵੇ ਤਾਂ ਉਸ ਨੂੰ ਪਹਿਲ ਦਿੱਤੀ ਜਾਵੇਗੀ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਜੀ ਆਸਟ੍ਰੇਲੀਆ ਤੋਂ ਲੜਕੀ ਦਾ। ਰਵਨੀਤ ਕੌਰ, ਰਾਜਪੂਤ ਸਿੱਖ ਲੜਕੀ, ਮੰਗਲੀਕ, ਪਟਿਆਲਾ area, citizen Australia, 1986 date of birth, 5 foot 4 inch ਕੱਦ। ਇਹ ਬੇਟੀ ਡਾਈਵੋਰਸੀ ਆ, ਇੱਕ ਛੋਟੀ ਬੱਚੀ ਹੈ ਇਹਨਾਂ ਦੇ। ਪਿਤਾ ਜੀ ਇਹਨਾਂ ਦੇ ਆਪਣਾ ਕਾਰੋਬਾਰ ਕਰਦੇ ਨੇ। ਦੋ ਭੈਣਾਂ ਨੇ, ਇੱਕ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਆ, ਨੀਡ ਮੰਗਲੀਕ ਆਸਟ੍ਰੇਲੀਆ ਬੁਆਏ, ਆਸਟ੍ਰੇਲੀਆ ਤੋਂ ਮੰਗਲੀਕ ਲੜਕਾ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਆਸਟ੍ਰੇਲੀਆ ਤੋਂ। ਲਵਾਣਾ ਸਿੱਖ ਲੜਕਾ, ਜਲੰਧਰ area, citizen Australia, 1993 date of birth, 5 foot 11 inch ਕੱਦ, Master of Professional Accounting, MPA ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਜੌਬ ਕਰਦੇ ਨੇ ਇਹ trainer and assessors in private institute, ਇੱਥੇ ਇਹ ਜੌਬ ਕਰਦੇ ਨੇ। ਭਰਾ ਮੈਰਿਡ ਆ, ਉਹ ਕੈਨੇਡਾ ਵਿੱਚ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਦੋ ਭੈਣਾਂ ਮੈਰਿਡ ਨੇ, ਕੈਨੇਡਾ ਵਿੱਚ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need well qualified and beautiful girl। Screen ਤੇ ਪਰਿਵਾਰ ਦਾ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ।
ਦਿਲਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਵੜਿੰਗ ਗੋਤ, ਅਸਪਾਲ ਖੁਰਦ, ਬਰਨਾਲਾ ਏਰੀਆ, PR Canada, Edmonton ਵਿਖੇ ਰਹਿ ਰਿਹਾ ਲੜਕਾ ਇਹ। 1996 ਡੇਟ ਆਫ ਬਰਥ ਆ, 6 ਫੁੱਟ 2 ਇੰਚ ਕੱਦ ਆ। 10+2 ਇੰਡੀਆ ਤੋਂ ਕੀਤੀ ਹੈ। ਬਿਜ਼ਨਸ ਐਡਮਿਨਿਸਟ੍ਰੇਸ਼ਨ ਡਿਪਲੋਮਾ ਇਹਨਾਂ ਨੇ ਕੀਤਾ ਕੈਨੇਡਾ ਤੋਂ, ਐਡਮਿੰਟਨ ਕੈਨੇਡਾ ਤੋਂ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਕਰ ਰਹੇ ਨੇ ਐਜ਼ ਪੰਚਾਇਤ ਅਫਸਰ, BDPO office ਦੇ ਵਿੱਚ। 9 ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਇੱਕ ਟਰੱਕ ਆ ਇਹਨਾਂ ਦਾ ਕੈਨੇਡਾ ਵਿਖੇ। ਇਹ ਟਰੱਕ ਦੇ ਓਨਰ ਵੀ ਨੇ, ਡਰਾਈਵਰ ਵੀ ਨੇ। ਕੈਨੇਡਾ ਵਿਖੇ ਇਹ ਟਰੱਕਿੰਗ ਦੀ ਜੌਬ ਕਰ ਰਹੇ ਨੇ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਨਸ਼ਾ ਰਹਿਤ ਲੜਕਾ ਹੈ, ਸੰਗਰੂਰ area, Canada PR, 1998 date of birth, 6 foot 2 inch ਕੱਦ, ਗ੍ਰੈਜੂਏਸ਼ਨ ਕੀਤੀ ਹੋਈ ਇਹਨਾਂ ਦੀ, ਟਰੱਕਿੰਗ ਦੀ ਜੌਬ ਕਰਦੇ ਨੇ। 6 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਹੈ ਤੇ ਕੁਝ ਕਮਰਸ਼ੀਅਲ ਪਲਾਟਸ ਨੇ। ਪਿਤਾ ਜੀ ਇਹਨਾਂ ਦੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਕੈਨੇਡਾ ਤੋਂ ਹੋਵੇ, ਕੱਦ 5 ਫੁੱਟ 5 ਇੰਚ ਦੇ ਕਰੀਬ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, BSc nursing ਉਹਨਾਂ ਦੀ ਕੁਆਲੀਫਿਕੇਸ਼ਨ ਹੋਵੇ, ਸਿਰਫ ਮਾਲਵਾ ਬੈਲਟ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧਾ ਹੀ ਗੱਲਬਾਤ ਕਰ ਸਕਦੇ ਹੋ, ਜਿਵੇਂ ਸੰਗਰੂਰ, ਬਠਿੰਡਾ, ਮਾਨਸਾ, ਪਟਿਆਲਾ, ਮਲੇਰਕੋਟਲਾ, ਬਰਨਾਲਾ, ਇਹਨਾਂ ਏਰੀਏ ਚੋਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਿਲਪ੍ਰੀਤ ਸਿੰਘ ਮਹਿਰਾ ਕਾਸਵ ਰਾਜਪੂਤ ਲੜਕਾ, ਲੁਧਿਆਣਾ area, 1999 date of birth ਆ, 5 ਫੁੱਟ 11 ਇੰਚ ਕੱਦ ਆ, ਸਿਵਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਸੁਪਰਵਾਈਜ਼ਰ ਕ੍ਰੇਨ ਕੰਪਨੀ ਦੇ ਵਿੱਚ ਜੌਬ ਕਰਦੇ ਨੇ। ਦੋ ਵਾਰ ਦੁਬਈ ਜਾ ਕੇ ਇਹ ਵਾਪਸ ਆਏ ਹੋਏ ਨੇ। ਪਿਤਾ ਜੀ ਇਹਨਾਂ ਦੇ ਕਰਿਆਨੇ ਦੀ ਸ਼ਾਪ ਕਰਦੇ ਨੇ। ਮਾਤਾ ਜੀ ਆਂਗਣਵਾੜੀ ਦੇ ਵਿੱਚ ਵਰਕਰ ਨੇ। ਭੈਣ ਮੈਰਿਡ ਆ, NRI ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need educated and beautiful girl। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਹੈਗਾ ਜੀ ਲੜਕੀ ਦਾ ਪਟਿਆਲੇ ਤੋਂ। ਅਮਨਿੰਦਰਜੀਤ ਕੌਰ ਰਾਮਦਾਸੀਆ ਸਿੱਖ ਲੜਕੀ, ਪਟਿਆਲਾ ਸ਼ਹਿਰ ਪਟਿਆਲਾ, 1996 ਡੇਟ ਆਫ ਬਰਥ, 5 ਫੁੱਟ 2 ਇੰਚ ਕੱਦ, BSc medical, MSc zoology, BEd ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। PTET and CTET qualified ਨੇ ਇਹ ਲੜਕੀ, ਕਲੀਅਰ ਕੀਤਾ ਹੋਇਆ। ਪਿਤਾ ਜੀ ਇਹਨਾਂ ਦੇ SBI ਦੇ ਬੈਂਕ ਦੇ ਵਿੱਚ ਬਤੌਰ ਮੈਨੇਜਰ ਕੰਮ ਕਰਦੇ ਨੇ। ਮਾਤਾ ਜੀ ਇਹਨਾਂ ਦੇ ਸੁਪਰਡੈਂਟ ਨੇ BDPO office ਦੇ ਵਿੱਚ।
ਦੋ ਭਰਾ ਨੇ, ਉਹ ਟੋਰਾਂਟੋ ਵਿਖੇ ਜੌਬ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ, ਲੜਕਾ ਇੰਡੀਆ ਤੋਂ ਵਧੀਆ ਆਫੀਸਰ ਕੇਡਰ ਦੀ ਜੌਬ ਕਰਦਾ ਹੋਵੇ, ਗਵਰਨਮੈਂਟ ਜੌਬ ਕਰਦਾ ਹੋਵੇ ਆਫੀਸਰ ਕੇਡਰ ਦੀ, ਜਾਂ ਫਿਰ ਵੈਲ ਕੁਆਲੀਫਾਈਡ PR Canada ਹੋਵੇ, ਪਰਿਵਾਰ ਸ਼ਹਿਰ ਵਿੱਚ ਰਹਿੰਦਾ ਹੋਵੇ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਆਪਣੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁੱਖਾ ਸਿੰਘ ਮਹਿਰਾ, ਸਿੱਖ ਲੜਕਾ, ਸੰਗਰੂਰ ਏਰੀਆ, 34 ਸਾਲ ਉਮਰ, 5 ਫੁੱਟ 6 ਇੰਚ ਕੱਦ, ਮੈਟ੍ਰਿਕ ਕੀਤੀ ਹੋਈ ਆ, ਰਾਜ ਮਿਸਤਰੀ ਦਾ ਕੰਮ ਕਰਦੇ ਨੇ। ਇਹ ਲੜਕਾ ਤਲਾਕਸ਼ੁਦਾ। ਇਹ ਲੜਕੀ ਕੁਆਰੀ, ਤਲਾਕਸ਼ੁਦਾ, ਵਿਧਵਾ ਹੋਵੇ, ਕਿਸੇ ਵੀ ਕਾਸਟ ਦੀ ਹੋ ਸਕਦੀ ਹੈ, ਭਾਵੇਂ ਛੋਟਾ ਬੱਚਾ ਵੀ ਉਹਨਾਂ ਕੋਲ ਹੋਵੇ। ਇਹ ਇਹਨਾਂ ਦੀ ਜ਼ਰੂਰਤ ਆ। ਇਹਦੇ ਬਾਰੇ ਬਾਈ ਜੀ ਤੁਹਾਡੇ ਨਾਲ ਇੱਕ ਵਿਚਾਰ ਸਾਂਝੇ ਕਰਦੇ ਹਾਂ। ਇਹ ਇੱਕ ਗਰੀਬ ਆਦਮੀ ਆ। ਇਹਦੀ ਮੈਂ ਕਈ ਵਾਰ ਐਡ ਪਹਿਲਾਂ ਪਾ ਚੁੱਕਿਆ। ਮੇਰੀ ਐਡ ਦੇਖ ਕੇ ਜੋ ਮੈਰਿਜ ਬਿਊਰੋ ਦਾ ਸਾਡੇ ਵੀਰ ਕੰਮ ਕਰਦੇ ਨੇ, ਇਹਨਾਂ ਨੂੰ ਇਮੋਸ਼ਨਲ ਬਲੈਕਮੇਲਿੰਗ ਕਰਦੇ ਨੇ, ਪੰਜ ਸੱਤ ਫੋਟੋਆਂ ਭੇਜ ਦਿੰਦੇ ਨੇ ਲੜਕੀਆਂ ਦੀਆਂ। ਇਹ ਕਹਿੰਦਾ ਮੈਂ ਦੋ ਤਿੰਨ ਵਾਰ ਮੇਰੇ ਨਾਲ ਇਹ, ਮੈਂ ਉਹਨਾਂ ਨੂੰ ਪੈਸੇ ਵੀ ਪਾ ਚੁੱਕਿਆ, ਕਿਸੇ ਨੂੰ 500, ਕਿਸੇ ਨੂੰ 1000, ਕਿਸੇ ਨੂੰ 2000, ਪਰੰਤੂ ਉਸ ਤੋਂ ਬਾਅਦ ਕਹਿੰਦਾ ਫਿਰ ਮੇਰਾ ਨੰਬਰ ਇਹ ਬਲੌਕ ਕਰਦੇ ਨੇ, ਬਲੌਕ ਕਰ ਦਿੰਦੇ ਨੇ, ਬਲੈਕ ਲਿਸਟ ਦੇ ਵਿੱਚ ਪਾ ਦਿੰਦੇ ਨੇ। ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਬੇਨਤੀ ਕੀਤੀ ਸੀ ਵੀ ਬਾਈ, ਇਹੋ ਜਿਹੇ ਕਿਉਂ ਧੋਖੇ ਕਰਦੇ ਹੋ ਯਾਰ ਤੁਸੀਂ? ਇਹੋ ਜਿਹੇ ਲੋਕਾਂ ਤੋਂ ਪੈਸੇ ਲੈ ਕੇ ਤੁਸੀਂ ਕਿੱਧਰ ਹਵੇਲੀਆਂ ਉਸਾਰ ਲਓਗੇ? ਸੋ ਕਿਰਪਾ ਕਰਕੇ ਬੇਨਤੀ ਹੈ, ਕਿਰਪਾ ਕਰਕੇ ਜਿਹੜੇ ਇਹ ਲੋੜਵੰਦ ਬੰਦੇ ਨੇ, ਇਹ ਇਮੋਸ਼ਨਲ ਹੋ ਜਾਂਦੇ ਨੇ, ਇਹਨਾਂ ਦੀ ਮਜਬੂਰੀ ਆ ਕਿ ਉਹਨਾਂ ਨੂੰ ਲੜਕੀ ਦੀ ਸਖਤ ਜ਼ਰੂਰਤ ਆ, ਪਰ ਅਸੀਂ ਇਮੋਸ਼ਨਲ ਬਲੈਕਮੇਲ ਕਰਕੇ ਆਪਣੇ ਲੁੱਟ ਖਸੁੱਟ ਕਰ ਰਹੇ ਹਾਂ। ਤਾਂ ਕਿਰਪਾ ਕਰਕੇ ਅਜਿਹੇ ਕੰਮ ਤੋਂ ਜ਼ਰੂਰ ਬਚਾਅ ਕੀਤਾ ਜਾਵੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ ਲੜਕੀ ਦਾ। ਜੱਟ ਸਿੱਖ ਲੜਕੀ, ਤਰਨਤਾਰਨ ਸਾਹਿਬ, PR Canada, Brampton ਵਿਖੇ ਰਹਿ ਰਹੀ ਹੈ। 1995 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ, BSc nursing ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਇਹਨਾਂ ਦੇ ਗਜ਼ਟਿਡ ਆਫੀਸਰ ਨੇ, ਭੈਣ ਮੈਰਿਡ ਆ ਕੈਨੇਡਾ, ਭਰਾ ਵੀ ਕੈਨੇਡਾ। ਇਹਨਾਂ ਦੀ requirement, need well qualified and handsome boy from Canada, ਜਾਂ ਫਿਰ ਇੰਡੀਆ ਤੋਂ ਵੀ ਹੋ ਸਕਦਾ well qualified, prefer to Majha area. ਵਧੀਆ ਪੜ੍ਹਿਆ ਲਿਖਿਆ ਲੜਕਾ ਤੇ ਸੋਹਣਾ ਸੁਨੱਖਾ, ਕੈਨੇਡਾ ਵਾਲੇ ਨੂੰ ਪਹਿਲ ਦਿੱਤੀ ਜਾਵੇਗੀ। ਜੇਕਰ ਇੰਡੀਆ ਤੋਂ ਵੀ ਕੋਈ ਵਧੀਆ ਰਿਸ਼ਤਾ ਮੈਚ ਕਰਦਾ ਤਾਂ ਉਹ ਵੀ ਵਿਚਾਰਿਆ ਜਾਵੇਗਾ। ਮਾਝਾ ਏਰੀਆ ਨੂੰ ਪਹਿਲ ਦਿੱਤੀ ਜਾਵੇਗੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ।
ਮਨਪ੍ਰੀਤ ਸਿੰਘ ਜੱਟ ਸਿੱਖ ਲੜਕਾ, ਇਹ ਲੜਕਾ ਅੰਮ੍ਰਿਤਧਾਰੀ ਹੈ ਜੀ, ਮੋਹਾਲੀ, PR Canada, 1996 date of birth ਆ, 5 ਫੁੱਟ 8 ਇੰਚ ਕੱਦ ਆ। 3 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭੈਣਾਂ ਨੇ, ਮੈਰਿਡ ਨੇ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, BSc nursing ਨੂੰ ਪਹਿਲ ਦਿੱਤੀ ਜਾਵੇਗੀ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਹੈਗਾ ਕੈਨੇਡਾ ਤੋਂ। ਗੁਰਜੋਤ ਸਿੰਘ ਜੱਟ ਸਿੱਖ ਲੜਕਾ, ਪਟਿਆਲਾ, ਕੈਨੇਡਾ, ਵਿਨੀਪੈਗ, ਮੈਨੀਟੋਬਾ ਵਿਖੇ ਰਹਿ ਰਿਹਾ ਕਾਕਾ ਇਹ। 2000 ਇਹਦੀ ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ, 3 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਮਾਤਾ ਪਿਤਾ ਦਾ ਇਕੱਲਾ ਬੇਟਾ। ਲੜਕੀ ਕੈਨੇਡਾ ਦੀ PR ਹੋਵੇ, ਜਾਤੀ ਬੰਧਨ ਕਹਿੰਦੇ ਕੋਈ ਨਹੀਂ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਲੋੜਵੰਦ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵੜੈਚ ਗੋਤ, ਵੜਿੰਗ ਗੋਤ, ਜੱਟ ਸਿੱਖ ਲੜਕਾ, ਵੜਿੰਗ ਗੋਤ, ਮਲੇਰਕੋਟਲਾ area, 1999 date of birth, 6 ਫੁੱਟ ਕੱਦ, ਭੈਣ ਕੈਨੇਡਾ, 5 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਆਸਟ੍ਰੇਲੀਆ ਤੋਂ। ਕੰਬੋਜ ਸਿੱਖ ਲੜਕਾ, ਨੱਡਾ ਗੋਤ, ਡਿਸਟ੍ਰਿਕਟ ਕਪੂਰਥਲਾ, ਸੁਲਤਾਨਪੁਰ ਲੋਧੀ, ਆਸਟ੍ਰੇਲੀਆ ਪਰਥ ਵਿੱਚ ਇਹ ਲੜਕਾ ਰਹਿ ਰਿਹਾ। PR ਲਈ ਇਹਨਾਂ ਨੇ ਅਪਲਾਈ ਕੀਤਾ ਹੋਇਆ। ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ Master in Biomedicine Research Neuroscience ਦੇ ਵਿੱਚ ਇਹਨਾਂ ਦੀ ਕੁਆਲੀਫਿਕੇਸ਼ਨ ਆ। ਲੜਕਾ ਆਸਟ੍ਰੇਲੀਆ ਵਿੱਚ ਮੈਡੀਕਲ ਫੀਲਡ ਵਿੱਚ ਜੌਬ ਕਰਦਾ ਹੈ। ਬਿਜ਼ਨਸ ਫੈਮਿਲੀ ਹੈ ਜੀ ਇਹ। ਸ਼ਹਿਰੀ ਪ੍ਰਾਪਰਟੀ ਦੇ ਮਾਲਕ ਨੇ ਕਾਫੀ ਦੇ ਇਹ। ਭੈਣ ਮੈਰਿਡ ਆ, ਵੈਲ ਸੈਟਲਡ ਆ ਯੂਕੇ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਬਰਾਬਰ ਦੀ ਯੋਗਤਾ ਵਾਲੀ ਆਸਟ੍ਰੇਲੀਆ ਤੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ। ਜਨਰਲ ਕਾਸਟ ਕੋਈ ਵੀ ਹੋ ਸਕਦੀ ਆ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਮਾਨਸਾ ਤੋਂ, ਜੱਟ ਸਿੱਖ ਲੜਕਾ, ਹੇਅਰ ਗੋਤ, ਮਾਨਸਾ area, 1994 date of birth ਆ, 5 ਫੁੱਟ 9 ਇੰਚ ਕੱਦ ਆ। BSc medical, NTT, ETT, PGDCA, CTET 1 and PTET 1, ਇਹ ਇਹਨਾਂ ਦੇ ਕਲੀਅਰ ਨੇ ਜੀ। 5.25 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ, ਮਾਤਾ ਪਿਤਾ ਦਾ ਇਕੱਲਾ ਬੇਟਾ। ਇਹਨਾਂ ਦੀ ਰਿਕੁਆਇਰਮੈਂਟ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਹੈ। ਸਿਰਫ ਮਾਲਵਾ ਖੇਤਰ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਰਾਮਗੜੀਆ ਸਿੱਖ ਲੜਕਾ, ਇਹ ਕੈਨੇਡਾ ਤੋਂ ਰਿਸ਼ਤਾ ਜੀ। ਰਾਮਗੜੀਆ ਸਿੱਖ ਲੜਕਾ, 1998 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, PR Canada. Qualification ਇਹਨਾਂ ਦੀ graduation in health science, KPU। ਸਾਰਾ ਪਰਿਵਾਰ ਕੈਨੇਡਾ ਇਹਨਾਂ ਦਾ, ਆਪਣਾ ਘਰ ਆ ਕੈਨੇਡਾ ਵਿਖੇ। ਆਪਣੀ ਕੰਸਟਰਕਸ਼ਨ ਕੰਪਨੀ ਆ ਕੈਨੇਡਾ ਵਿਖੇ ਇਹਨਾਂ ਦੀ। ਇੰਡੀਆ ਦੇ ਵਿੱਚ ਆਪਣੀ ਸ਼ਹਿਰੀ ਪ੍ਰਾਪਰਟੀ ਹੈ ਜਿਹਦੀ ਕੀਮਤ 8-9 ਕਰੋੜ ਬਣਦੀ ਆ। ਵੈਰੀ ਡੀਸੈਂਟ ਇਨਕਮ ਆ ਇਹਨਾਂ ਨੂੰ ਕੈਨੇਡਾ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? Need well educated, decent and beautiful girl, RN, BSc nursing or pharmacist। ਇਹ ਇਹਨਾਂ ਦੀ ਇੱਛਾ ਜੀ, ਲੜਕੀ ਸੋਹਣੀ ਸੁਨੱਖੀ, ਬਿਊਟੀਫੁਲ, ਪੜ੍ਹੀ ਲਿਖੀ, ਸਮਾਰਟ ਹੋਵੇ, ਜਿਹੜੀ ਕਿ RN ਵੀ ਹੋ ਸਕਦੀ ਆ, BSc nursing ਵੀ ਹੋ ਸਕਦੀ ਆ ਜਾਂ ਫਾਰਮਾਸਿਸਟ, ਇਹ ਇਹਦੀ ਕੁਆਲੀਫਿਕੇਸ਼ਨ ਹੋ ਸਕਦੀ ਆ। ਰਾਮਗੜੀਆ ਪਰਿਵਾਰ ਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਜਨਰਲ ਕਾਸਟ ਵਾਲੇ ਵੀ ਕਹਿੰਦੇ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਮੁਆਫ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਲੜਕੀ ਦਾ ਕੈਨੇਡਾ ਤੋਂ। ਨੇਮ ਕੌਰ, ਜੱਟ ਸਿੱਖ ਲੜਕੀ, ਬਰਨਾਲਾ, PR Canada, 1997 date of birth, 5 foot 3 inch ਕੱਦ, ਡੈਂਟਲ ਹਾਈਜੀਨਿਸਟ ਇਹ ਜੌਬ ਕਰਦੇ ਨੇ। ਇਨਕਮ ਇਹਨਾਂ ਦੀ 85K ਆ, ਓਨਟਾਰੀਓ ਕੈਨੇਡਾ ਵਿਖੇ ਰਹਿ ਰਹੇ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need boy who is doing qualified job in Canada। ਲੜਕੇ ਦੀ ਜ਼ਰੂਰਤ ਆ ਜੋ ਕਿ ਕੈਨੇਡਾ ਦੇ ਵਿੱਚ ਇੱਕ ਵਧੀਆ ਨਾਮੀ ਇੱਜ਼ਤਦਾਰ ਕੋਈ ਜੌਬ ਕਰਦਾ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਡਾਕਟਰ ਰਾਮ ਸਰੂਪ ਰਵਿਦਾਸੀਆ ਆਦਿ ਧਰਮੀ ਲੜਕਾ, PR Canada, 1990 date of birth, 5 foot 10 inch ਕੱਦ ਆ, MBBS India ਤੋਂ ਕੀਤੀ ਹੋਈ ਇਹਨਾਂ ਦੀ। ਅੱਜ ਕੱਲ੍ਹ ਇਹ ਕੀ ਕਰਦੇ ਨੇ? Currently preparing for USMLE exam, ਇਹ ਤਿਆਰੀ ਕਰ ਰਹੇ ਨੇ ਜੀ ਇਹਦੀ। ਇਹਨਾਂ ਦੀ ਰਿਕੁਆਇਰਮੈਂਟ ਹੈਗੀ ਹੈ, need equal qualified girl and doing respected job। ਬਰਾਬਰ ਦੀ ਯੋਗਤਾ ਵਾਲੀ ਲੜਕੀ ਹੋਵੇ, ਇੱਕ ਵਧੀਆ ਰਿਸਪੈਕਟਡ ਜੌਬ ਕਰਦੀ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਵਜੋਤ ਸਿੰਘ ਰਾਲੋਵਾਲ, ਰਾਜਪੂਤ ਸਿੱਖ ਲੜਕਾ, ਜਲੰਧਰ area, 1996 date of birth, 5 foot 7 inch ਕੱਦ। ਇਹ ਲੜਕਾ ਪੱਗ ਬੰਨ੍ਹਦਾ ਹੈ ਜੀ। ਇਹਨਾਂ ਦੀ ਕੁਆਲੀਫਿਕੇਸ਼ਨ MSc microbiology medical ਦੇ ਵਿੱਚ, ਜੌਬ ਕਰਦੇ ਨੇ, working own laboratory, own business।
ਲੈਬੋਰਟਰੀ ਚਲਾ ਰਹੇ ਨੇ ਜੀ, ਆਪਣਾ ਬਿਜ਼ਨਸ ਇਹਨਾਂ ਦਾ। ਫਾਦਰ ਸਾਹਿਬ ਇਹਨਾਂ ਦੇ ਜਨਰਲ ਫਿਜ਼ੀਸ਼ੀਅਨ ਨੇ, ਡਾਕਟਰ ਨੇ। ਮਦਰ ਇਹਨਾਂ ਦੇ ਹੋਮਿਓਪੈਥੀ ਦੀ ਸ਼ਾਪ ਕਰਦੇ ਨੇ, ਹੋਮਿਓਪੈਥੀ ਫਾਰਮਾਸਿਸਟ ਉਹਨਾਂ ਦੀ ਕੁਆਲੀਫਿਕੇਸ਼ਨ ਆ। ਛੋਟਾ ਭਰਾ BAMS doctor ਆ, ਯਾਨੀ ਕਿ ਸਾਰਾ ਪਰਿਵਾਰ ਹੀ ਮੈਡੀਕਲ ਲਾਈਨ ਦੇ ਵਿੱਚ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need medical professional girl, lab pathologist, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਇੱਕ ਇਹਨਾਂ ਦੀ ਇਹ ਵੀ ਬੇਨਤੀ ਹੈ, ਕਹਿੰਦੇ ਜੇਕਰ ਲੜਕੀ ਕਿਸੇ ਇਹੋ ਜਿਹੀ ਮੈਡੀਕਲ ਦੀ ਸਟੱਡੀ ਕਰ ਰਹੀ ਹੋਵੇ, ਫਾਈਨਲ ਈਅਰ ਵਗੈਰਾ ਹੋਵੇ, ਉਹ ਵੀ ਰਿਸ਼ਤੇ ਲਈ ਕਹਿੰਦੇ ਸੰਪਰਕ ਸਾਡੇ ਨਾਲ ਕਰ ਸਕਦੇ ਨੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਅਰੋੜਾ ਸਿੱਖ ਲੜਕਾ, ਲੁਧਿਆਣਾ, ਫੇਜ਼ 2 ਦੁੱਗਰੀ, 28 ਸਾਲ ਉਮਰ, 5 ਫੁੱਟ 8 ਇੰਚ ਕੱਦ, BA ਕੀਤੀ ਹੋਈ ਹੈ। ਇਹ ਬੈਂਕ ਦੇ ਥਰੂ ਲੋਨ ਵਗੈਰਾ ਕਰਦੇ ਨੇ। 50-60 ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ। ਤਿੰਨ ਭੈਣਾਂ ਨੇ ਅਤੇ ਇੱਕ ਭਰਾ, ਉਹ ਚਾਰੇ ਮੈਰਿਡ ਨੇ। ਪੜ੍ਹੀ ਲਿਖੀ, ਜੌਬ ਕਰਦੀ ਜਾਂ ਘਰੇਲੂ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸੰਧੂ ਗੋਤ, ਗੁਰਸਿੱਖ ਪਰਿਵਾਰ, ਫਰੀਦਕੋਟ ਏਰੀਆ, PR Canada ਤੇ ਡੇਟ ਆਫ ਬਰਥ 2000, ਕੱਦ 5 ਫੁੱਟ 11 ਇੰਚ, 10+2 ਨਾਨ ਮੈਡੀਕਲ ਇੰਡੀਆ ਤੋਂ, ਡਿਪਲੋਮਾ ਕੀਤਾ ਨੇ ਬਰੈਂਪਟਨ ਤੋਂ। ਜੌਬ ਕਰਦੇ ਨੇ ਐਡਮਿਟਡ ਕੰਸਟਰਕਸ਼ਨ ਵਰਕ, ਇਹ ਜੌਬ ਕਰਦੇ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ। ਪਲਾਟਸ ਨੇ, ਜ਼ਮੀਨ ਇਹਨਾਂ ਕੋਲੇ ਜਿਹਦੀ ਵੈਲਿਊ 3 ਕਰੋੜ ਦੇ ਨੇੜੇ ਤੇੜੇ ਬਣਦੀ ਆ। ਇੱਕ ਡਰਾਈਵਿੰਗ ਲਾਇਸੈਂਸ ਕੈਨੇਡਾ ਤੋਂ ਵੀ ਇਹਨਾਂ ਦੇ ਕੋਲ ਆ। 10 ਸਾਲਾਂ ਦਾ ਇਹਨਾਂ ਦਾ USA ਦਾ ਸੁਪਰ ਵੀਜ਼ਾ ਵੀ ਲੱਗਿਆ ਹੋਇਆ। Need girl PR Canada, another no demand. ਸਿਰਫ ਤੇ ਸਿਰਫ ਲੜਕੀ PR Canada ਤੋਂ ਹੋਵੇ, ਹੋਰ ਕਹਿੰਦੇ ਸਾਡੀ ਕੋਈ ਮੰਗ ਨਹੀਂ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਸਮਾਣਾ, ਪਟਿਆਲਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, PR ਦੀ ਫਾਈਲ ਲਾਈ ਹੋਈ ਆ। 1994 ਡੇਟ ਆਫ ਬਰਥ, 5 ਫੁੱਟ 6 ਇੰਚ ਇਹਨਾਂ ਦਾ ਕੱਦ ਆ। BTech qualification India ਤੋਂ ਆ। ਅੱਜ ਕੱਲ੍ਹ ਇਹ ਲੜਕੀ ਕੈਨੇਡਾ ਦੇ ਵਿੱਚ ਆ। ਭੈਣ ਮੈਰਿਡ ਆ, ਭਰਾ ਅਨਮੈਰਿਡ ਆ।
Working as administrator at HR agency in Montreal, Canada. Job ਕਰਦੇ ਨੇ ਇਹ 9 ਤੋਂ 5 ਵਜੇ ਤੱਕ, ਜਨਰਲ ਆਵਰਜ਼ ਦੇ ਵਿੱਚ ਜੌਬ ਕਰਦੇ ਨੇ। ਇਹਨਾਂ ਦੇ ਆਪਣੇ ਪਰਿਵਾਰ ਕੋਲੇ 13 ਕਿੱਲੇ ਜ਼ਮੀਨ ਆ। ਰਿਕੁਆਇਰਮੈਂਟ ਹੈ ਜਿਨ੍ਹਾਂ ਦੀ, ਲੜਕਾ ਸਿਆਣਾ ਅਤੇ ਸਮਝਦਾਰ ਹੋਵੇ, ਨਸ਼ਾ ਰਹਿਤ ਹੋਵੇ, ਡਰਿੰਕ ਵੀ ਨਾ ਕਰਦਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਜੇਕਰ ਕੈਨੇਡਾ ਤੋਂ ਹੋਵੇ 10 ਏਕੜ ਜ਼ਮੀਨ, ਜੇਕਰ ਇੰਡੀਆ ਤੋਂ ਹੋਵੇ ਤਾਂ 15 ਏਕੜ ਜ਼ਮੀਨ ਉਹਨਾਂ ਕੋਲੇ ਵਾਹੀਯੋਗ ਆ, ਚਾਹੀਦੀ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰਸ਼ਦੀਪ ਸਿੰਘ ਰਵਿਦਾਸੀਆ ਸਿੱਖ ਲੜਕਾ, ਨਫਰੀਆ ਗੋਤ, ਅੰਮ੍ਰਿਤਸਰ ਸਾਹਿਬ, ਵਰਕ ਪਰਮਿਟ ਤੇ ਕੈਨੇਡਾ, 1994 ਡੇਟ ਆਫ ਬਰਥ ਆ, 5 ਫੁੱਟ 5 ਇੰਚ ਕੱਦ ਆ, ਬੀਟੈਕ ਕੰਪਿਊਟਰ ਸਾਇੰਸ ਦੇ ਵਿੱਚ ਕੀਤੀ ਹੋਈ ਆ, PGDCA diploma ਵੀ ਕੀਤਾ ਹੈ। Working as software engineer in IT field ਇਹ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਭੈਣ ਮੈਰਿਡ, ਕੈਨੇਡਾ ਸਿਟੀਜ਼ਨ ਨੇ। ਇਹਨਾਂ ਦੀ ਰਿਕੁਆਇਰਮੈਂਟ ਆ need beautiful PR girl from Canada. ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਬਸੀ ਗੋਤ, ਜਗਰਾਉਂ area, 1992 date of birth, 5 foot 10 inch ਕੱਦ, Diploma of Computer Science Engineering ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਿਜ਼ਨਸਮੈਨ ਆ ਲੜਕਾ ਇਹ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ। 7 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਸੁਰਗਵਾਸ ਹੋ ਗਏ ਨੇ, ਗਵਰਨਮੈਂਟ ਟੀਚਰ ਸਨ। ਮਾਤਾ ਜੀ ਗਵਰਨਮੈਂਟ ਟੀਚਰ ਰਿਟਾਇਰ ਨੇ। ਭੈਣ ਮੈਰਿਡ ਆ, ਕੈਨੇਡਾ। ਨੀਡ NRI ਜਾਂ ਗਵਰਨਮੈਂਟ ਸਰਵਿਸ ਕਰਦੀ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਦੀਪ ਸਿੰਘ ਜੱਟ ਸਿੱਖ ਲੜਕਾ, ਗਰੇਵਾਲ ਗੋਤ, ਵੈਸ਼ਨੋ, ਸਟੂਡੈਂਟ ਵੀਜ਼ੇ ਤੇ ਆਸਟ੍ਰੇਲੀਆ, 1997 ਡੇਟ ਆਫ ਬਰਥ ਆ, 5 ਫੁੱਟ 11 ਇੰਚ ਇਹਨਾਂ ਦਾ ਕੱਦ ਆ। ਅੱਜ ਕੱਲ੍ਹ ਇਹ ਕਰਦੇ ਨੇ, ਸਟੱਡੀ ਕਰ ਰਹੇ ਨੇ। Currently studying certificate fourth in commercial cookery in Sydney. ਇਹ ਇੱਥੇ ਇਹ ਸਟੱਡੀ ਕਰ ਰਹੇ ਨੇ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ। 15 ਏਕੜ ਇਹਨਾਂ ਕੋਲੇ ਵਾਹੀਯੋਗ ਜ਼ਮੀਨਾਂ ਅਤੇ ਕਾਸਟਲੀ ਕਮਰਸ਼ੀਅਲ ਪਲਾਟਸ ਨੇ, ਜਿਨ੍ਹਾਂ ਦੀ ਵੈਲਿਊ ਕਰੋੜਾਂ ਦੇ ਵਿੱਚ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need well educated and Sincere girl who holds traditional value as well. ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕੀ ਪੜ੍ਹੀ ਲਿਖੀ ਤੇ ਸੰਜੀਦਗੀ ਵਾਲੀ ਹੋਵੇ ਤੇ ਜੋ ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲੀ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੈਨੇਡਾ ਤੋਂ ਆ। ਜੱਟ ਸਿੱਖ ਲੜਕੀ, ਚਹਿਲ ਗੋਤ, ਰਾਮਪੁਰਾ ਫੂਲ, ਬਠਿੰਡਾ area, on study visa Canada, 1999 date of birth, 5 foot 5 inch ਕੱਦ, ਗ੍ਰੈਜੂਏਸ਼ਨ ਕੀਤੀ ਹੈ ਇਹਨਾਂ ਨੇ ਇੰਡੀਆ ਤੋਂ, ਹਿਊਮਨ ਰਿਸੋਰਸਸ ਮੈਨੇਜਮੈਂਟ ਕੈਨੇਡਾ ਤੋਂ, currently studying project management from Canada। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰਡ ਨੇ। ਭੈਣ ਵਰਕ ਪਰਮਿਟ ਤੇ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਲੜਕਾ ਕੈਨੇਡਾ ਤੋਂ ਪੀਆਰ ਹੋਵੇ, ਪੜ੍ਹਿਆ ਲਿਖਿਆ ਅਤੇ ਸੋਹਣਾ ਸੁਨੱਖਾ ਹੋਵੇ, 5-7 ਕਿੱਲੇ ਉਹਨਾਂ ਨੂੰ ਪ੍ਰਾਪਰਟੀ ਆਉਂਦੀ ਹੋਵੇ। ਸਿਰਫ ਤੇ ਸਿਰਫ ਜੋ ਲੜਕਾ ਪੀਆਰ ਹੈ, ਉਹੀ ਸੰਪਰਕ ਕਰਨ, ਦੂਸਰੇ ਨਾ ਕਰਨ। ਇਹ ਪਰਿਵਾਰ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਕੋਈ ਵੇਰਵਾ ਬੋਲਦਿਆਂ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।